ਮੇਰਾ ਨਾਮ ਗੁਰਚਰਨ ਦਾਸ, ਮੈਂ ਜਲੰਧਰ ਤੋਂ ਆ।
ਅੱਛਾ ਜੀ।
ਮੇਰੇ ਸਾਂਢੂ ਸਾਹਿਬ ਆ ਇਹ।
ਇਹਨਾਂ ਦਾ ਕੀ ਨਾਮ ਜੀ?
ਇਹਨਾਂ ਦਾ ਦਿਨੇਸ਼ ਕੁਮਾਰ।
ਕਿੱਥੇ ਰਹਿਣ ਵਾਲੇ ਜੀ?
ਇਹ ਨੂਰਮਹਿਲ ਤੋਂ।
ਕੀ ਇਹ ਵਾਕਿਆ ਕੀ ਹੋਇਆ ਜੀ ਸਾਰਾ?
ਇਹ ਕੱਲ ਸਵੇਰੇ 5 ਵਜੇ ਆਏ ਆ, ਠੀਕ ਹੈ ਜੀ। ਕੱਲ ਸਵੇਰੇ 5 ਵਜੇ ਆਏ ਆ, ਇੱਥੇ ਕਬੂਤਰਬਾਜੀ ਕਰਾਉਣ ਆਏ ਸੀਗੇ।
ਕਿੱਥੇ ਜੀ?
ਇੱਥੇ ਧੁਲੇਤੇ।
ਅੱਛਾ ਜੀ।
ਤੇ ਧੁਲੇਤੇ ਕਬੂਤਰਬਾਜੀ ਕਰਨ ਆਏ ਤਾਂ ਉਸ ਤੋਂ ਬਾਅਦ ਸ਼ਾਮ ਨੂੰ ਸਾਨੂੰ ਪਤਾ ਲੱਗਾ ਵੀ ਮੁੰਡਾ ਸਾਡਾ ਘਰ ਨਹੀਂ ਆਇਆ। ਅਸੀਂ ਥਾਣੇ ਆਏ, ਪਰਚਾ ਇਹਨਾਂ ਨੂੰ ਦਰਖਾਸਤ ਦਿੱਤੀ ਵੀ ਕਿ ਵੀ ਦਰਖਾਸਤ ਲਿਖ ਲਓ ਸਰ, ਮੇਰੇ ਰਿਲੇਟਿਵ ਆਏ ਆ, ਠੀਕ ਹੈ ਜੀ। ਉਹਨਾਂ ਨੇ ਇਹਨਾਂ ਲਿਖੀ ਆ ਕਿ ਨਹੀਂ ਲਿਖੀ, ਇਹਦੇ ਬਾਰੇ ਮੈਨੂੰ ਨਹੀਂ ਕੋਈ, ਠੀਕ ਹੈ ਜੀ, ਮੈਨੂੰ ਕੋਈ ਪਤਾ ਨਹੀਂ। ਬਟ ਸਵੇਰ ਦੇ ਅਸੀਂ ਜਲੰਧਰ ਤੋਂ ਮੈਂ ਆਇਆ ਜਦ ਦਾ, ਅਸੀਂ ਸਾਰੇ ਹੀ ਇੱਥੇ ਜਿੰਨੇ ਵੀ ਆਲੇ ਦੁਆਲੇ ਸਾਰੇ ਪਾਸੇ ਦੇਖਿਆ, ਸਾਨੂੰ ਨਹੀਂ ਇਹ ਕਿਤੇ ਵੀ ਮਿਲ ਸਕਿਆ। ਅਸੀਂ ਥਾਣੇ 3-4 ਵਜੇ ਸਵੇਰ ਦੇ ਥਾਣੇ ਵੀ ਉੱਥੇ ਜਾ ਚੁੱਕੇ ਆ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਕੋਲ ਵੀ ਜਾ ਕੇ ਆਏ, ਇਹ ਕਹਿੰਦੇ ਜੀ, ਕਹਿੰਦੇ ਸਾਨੂੰ ਹੁਣ ਤੁਸੀਂ ਵੀ ਲੱਜੋ, ਅਸੀਂ ਵੀ ਦੇਖਦੇ ਹਾਂ। ਸ਼ਾਮੀ ਸਾਨੂੰ ਇਹ ਪਤਾ ਲੱਗਾ ਵੀ ਇੱਥੇ ਡੈੱਡ ਬੋਡੀ ਸਾਨੂੰ ਮਿਲੀ ਹੈ। ਅਸੀਂ ਪਹਿਲੋਂ ਇੱਥੋਂ ਅੱਗੇ ਉਹ ਦੇਖ ਕੇ ਗਏ ਆ। ਅਸੀਂ ਬਾਰ-ਬਾਰ ਉਧਰੋਂ ਸਾਰੇ ਇੱਧਰ ਟਿੱਬੇ ਟੁੱਬੇ ਸਾਰੇ ਦੇਖ ਕੇ ਆਏ, ਮੱਕੀ ਦੇ ਵਿੱਚ ਵੜ ਕੇ ਨਹੀਂ ਦੇਖਿਆ। ਇੱਥੇ ਮੱਕੀ 'ਚ ਵੜ ਕੇ ਪਤਾ ਨਹੀਂ ਕੌਣ ਦੇਖ ਕੇ ਗਿਆ, ਫਿਰ ਉਹਨੇ ਦੱਸਿਆ ਸਾਨੂੰ ਤੇ ਅਸੀਂ ਇੱਥੇ ਆ ਕੇ ਦੇਖਿਆ ਤੇ ਸੋਚਿਆ ਐਸਐਚਓ ਸਾਹਿਬ ਵੀ ਨਾਲ ਆਏ ਆ।
ਕੀ ਲੱਗਦਾ ਕਿ ਇਹ ਕਿੱਦਾਂ?
ਮੇਰੇ ਸਾਂਢੂ ਸਾਹਿਬ ਆ।
ਮੌਤ ਕਿੱਦਾਂ ਹੋਈ ਲੱਗਦੀ ਪਈ ਹੈ? ਕੋਈ ਸੱਟ?
ਮੌਤ, ਮੂੰਹ ਤੇ ਬਲੱਡ ਆਇਆ ਪਿਆ ਆ, ਠੀਕ ਹੈ ਜੀ। ਤੇ ਸਾਨੂੰ ਤਾਂ ਲੱਗਦਾ ਆ ਕਿ ਮਾਰ ਕੇ ਸੁੱਟਿਆ ਆ ਇੱਥੇ ਪੂਰਾ, ਜਾਣੀ ਕਿ ਲੱਗਦਾ ਵੀ ਪੂਰਾ ਯਕੀਨ ਆ ਵੀ ਮਾਰ ਕੇ ਸੁੱਟਿਆ ਆ ਇੱਥੇ।
ਕੋਈ ਸੀਸੀਟੀਵੀ ਵੀ ਕਹਿੰਦੇ ਸਾਹਮਣੇ ਆਈ?
ਸਾਡੇ ਕੋਲ ਸੀਸੀਟੀਵੀ ਦੀ ਫੋਟੋਜ਼ ਵੀ ਆ, ਜਿਸ ਮੁੰਡੇ ਦੇ ਨਾਲ ਆਇਆ ਸੀਗਾ, ਠੀਕ ਹੈ ਜੀ, ਉਹਦੀ ਫੋਟੋ ਵੀ ਹੈਗੀ ਆ ਨਾਲ।
ਜਾਂ ਕੋਈ ਜਾਣ ਪਛਾਣ ਸੀ ਜਿਹੜੇ ਮੁੰਡੇ ਨਾਲ ਬੈਠੇ ਸੀ ਇਹ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਕੀ ਇਹਨਾਂ ਦੇ ਨਾਲ ਯਾਰੀ ਦੋਸਤੀ ਹੈ, ਕੀ ਹੈ, ਮੈਨੂੰ ਇਹਦੇ ਬਾਰੇ ਨਹੀਂ ਨੌਲੇਜ ਹੈਗੀ।
ਹੁਣ ਕੀ ਪਰਿਵਾਰ ਕੀ ਮੰਗ ਕੀ ਕਰਦਾ ਵਾ?
ਅਸੀਂ ਤਾਂ ਕਹਿੰਦੇ ਜੋ ਕਾਰਵਾਈ ਬਣਦੀ ਹੈ ਉਹ ਕਰਨੀ ਹੈ ਉੱਤੇ।
ਨਾਮ ਕੀ ਹੈ, ਨਾਮ?
ਕਿਹਨਾਂ ਦਾ?
ਇਸ ਜਿਹਨਾਂ ਦੀ ਡੈਥ ਹੋਈ।
ਇਹ ਦਿਨੇਸ਼ ਕੁਮਾਰ ਆ, ਨੂਰਮਹਿਲ ਤੋਂ ਆ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ ਇਹਨਾਂ ਦੇ?
ਇਹਨਾਂ ਦੇ ਦੋ ਬੇਟੀਆਂ, ਇੱਕ ਬੇਟਾ ਆ, ਮਦਰ ਆ, ਉਹ ਵੀ ਮੰਜੇ ਤੇ ਹੀ ਆ, ਫਾਦਰ ਆ, ਉਹ ਵੀ ਬਸ ਬਿਮਾਰ ਆ, ਬਹੁਤ ਜ਼ਿਆਦਾ ਰਹਿੰਦੇ ਆ। ਉਹ ਵੀ ਬੇਟੀ ਆ, ਬੇਟੀ ਦੇ ਵੀ ਹੁਣ 3.5-4 ਲੱਖ ਰੁਪਏ ਲਾ ਕੇ ਮਸੀ, ਉਹ ਵੀ ਚੱਕ ਚਕਾ ਕੇ ਯਾਰਾਂ ਦੋਸਤਾਂ ਨੇ ਮਸੀ ਸਾਰੇ ਰਿਸ਼ਤੇ ਨੇ ਪੈਸੇ ਇਕੱਠੇ ਕਰਕੇ ਲਾ ਕੇ ਤਾਂ ਕੁੜੀ ਨੂੰ ਬਚਾਇਆ।
ਇਹ ਕੰਮ ਕੀ ਕਰਦੇ ਸੀਗੇ?
ਕੰਮ ਇਹ ਘਰ ਦਾ ਕਰਦੇ ਸੀਗੇ, ਜਿੱਦਾਂ ਟਰਾਂਸਪੋਰਟ ਦਾ ਸਮਾਨ ਆ ਜਾਂਦਾ ਸੀਗਾ ਤੇ ਉਦੋਂ ਸਪਲਾਈ ਕਰ ਦਿੰਦੇ ਦੁਕਾਨਾਂ ਤੇ।
ਕੋਈ ਜਿੱਦਾਂ ਕਹਿੰਦੇ ਵੇ ਕਿ ਕੋਈ ਓਵਰਡੋਜ਼ ਜਾਂ ਨਸ਼ਾ ਵਗੈਰਾ, ਇਦਾਂ ਦੀ ਵੀ ਕੋਈ ਗੱਲਬਾਤ ਹੈਗੀ ਹੈ?
ਓਵਰਡੋਜ਼ ਦਾ ਤਾਂ ਲੱਗਦਾ ਹੀ ਨਹੀਂ ਗਾ। ਜੇ ਓਵਰਡੋਜ਼ ਕੀਤਾ ਹੁੰਦਾ ਤਾਂ ਉਹ ਪਤਾ ਲੱਗ ਹੀ ਜਾਣਾ ਸੀਗਾ।
ਉਹਦਾ ਡੋਜ਼ ਲੈਂਦਾ ਸੀ ਵੈਸੇ?
ਇਹਦੇ ਬਾਰੇ ਮੈਨੂੰ ਨਹੀਂ।
ਦੇਖੋ, ਦਿਨੇਸ਼ ਇਹਦਾ ਨਾਂ ਆ।
ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਵਿਜੇ, ਸਨ ਆਫ ਭਜਨ ਰਾਮ, ਪਿੰਡ ਧੁਲੇਤੇ ਤੋਂ। ਮੇਰਾ ਬ੍ਰਦਰ ਇਨ ਲਾ ਆ ਇਹ।
ਹਾਂਜੀ।
ਤੇ ਕੱਲ੍ਹ ਇਹ ਇੱਥੇ ਕਬੂਤਰਬਾਜ਼ੀ ਦੇ ਵਿੱਚ ਆਇਆ ਸੀਗਾ।
ਹਾਂਜੀ।
ਤੇ ਕੱਲ੍ਹ 6 ਵਜੇ ਤੋਂ ਇਹ ਲਾਪਤਾ ਆ। ਆਖਰੀ ਟਾਈਮ ਇਹ ਸੀਤੋ ਦੇ ਮੁੰਡੇ ਦਾਣੀ ਨਾਲ ਦੇਖਿਆ ਗਿਆ। ਤੇ ਜਦੋਂ ਅਸੀਂ ਚੌਂਕੀ ਦੇ ਵਿੱਚ ਇਹ ਪਰਚਾ ਲਿਖਾਉਣ ਗਏ ਵੀ ਤੁਸੀਂ ਦਾਣੀ ਦਾ ਨਾਂ ਲਿਖ ਲਓ ਤੇ ਜੋ ਮਰਜ਼ੀ ਫਿਰ ਬਾਅਦ ਦੇ ਵਿੱਚ ਕਾਰਵਾਈ ਕਰ ਦਿਓ। ਇਹਨਾਂ ਨੇ ਪਰਚਾ ਲਿਖਿਆ, ਪਰ ਇਹਨਾਂ ਨੇ ਦਾਣੀ ਦਾ ਨਾਂ ਬਿਲਕੁਲ ਨਹੀਂ ਲਿਖਿਆ। ਅਸੀਂ ਬਹੁਤ ਜ਼ੋਰ ਪਾਇਆ ਵੀ ਦਾਣੀ ਦਾ ਨਾਂ ਲਿਖ ਲਓ, ਨਹੀਂ, ਕਹਿੰਦੇ ਅਸੀਂ ਅਣਪਛਾਤਿਆਂ ਦਾ ਨਾਂ ਲਿਖ ਦਿੰਦੇ ਆ, ਦਾਣੀ ਦਾ ਨਾਂ ਨਹੀਂ ਲਿਖਣਾ। ਪਰ ਮੈਨੂੰ ਪਤਾ ਲੱਗੇ ਵੀ ਦਾਣੀ ਦਾ ਨਾਂ ਕਿਉਂ ਨਹੀਂ ਲਿਖਣਾ, ਕਿਉਂਕਿ ਧੁਲੇਤੇ ਦੇ ਵਿੱਚ, ਮੈਂ ਧੁਲੇਤੇ 'ਚ ਰਹਿੰਦਾ ਖੁਦ, ਮੈਂ 20 ਸਾਲ ਅੱਡੇ ਦੇ ਵਿੱਚ ਦੁਕਾਨ ਕੀਤੀ ਧੁਲੇਤੇ ਦੇ ਵਿੱਚ ਫੋਟੋਗ੍ਰਾਫਰੀ ਦੀ, 20 ਸਾਲ। ਮੈਨੂੰ ਪਤਾ ਧੁਲੇਤੇ ਦੇ ਵਿੱਚ ਸੈਂਸੀ ਕੀ ਕਰਦੇ ਆ। ਇੱਥੇ ਘਰ ਘਰ ਚਿੱਟਾ ਵਿਕਦਾ, ਘਰ ਘਰ। ਜੇ ਨਾ ਨਾਕਾ ਲੱਗਾ ਹੋਵੇ ਪੁਲਿਸ ਵਾਲਿਆਂ ਦੇ ਕੋਲ, ਮੁੰਡੇ ਇੱਧਰ ਦੀ ਲੰਘ ਜਾਂਦੇ, ਕਦੀ ਇੱਧਰ ਦੀ ਲੰਘ ਜਾਂਦੇ ਆ। ਧੁਲੇਤੇ ਦੇ ਵਿੱਚ ਸ਼ਰੇਆਮ ਚਿੱਟਾ ਵਿਕਦਾ ਆ, ਉਹ ਇਹਨਾਂ ਨੂੰ ਕਿਉਂ ਨਹੀਂ ਦਿਖਦਾ? ਉਹ ਕਾਹਦੇ ਨਹੀਂ ਦਿਖਦਾ? ਸੀਤੋ ਦਾ ਮੁੰਡਾ ਦਾਣੀ, ਉਹਨੇ ਇਹਨੂੰ ਓਵਰਡੋਜ਼ ਦਿੱਤੀ ਆ, ਉਹਦੇ ਕਰਕੇ ਮਰਿਆ ਇਹ। ਕਿਉਂਕਿ ਅਸੀਂ ਜਿੰਨੀ ਵਾਰੀ ਵੀ ਗਏ ਆ, ਅਸੀਂ ਇਹ ਗੱਲ ਕਹੀ ਆ ਵੀ ਉਹ ਦਾਣੀ ਦਾ ਨਾਂ ਲਿਖ ਲਓ ਤੇ ਬਾਅਦ ਦੇ ਵਿੱਚ ਜਿਹੜੀ ਕਾਰਵਾਈ ਤੁਸੀਂ ਕਰ ਦਿਓ। ਇਹ ਕਹਿੰਦੇ ਆ ਰਿਪੋਰਟ ਲਿਖਾ ਲਓ, ਅਸੀਂ ਦਾਣੀ ਦਾ ਨਾਂ ਨਹੀਂ ਲਿਖਣਾ। ਪਰ ਦਾਣੀ ਦਾ ਨਾਂ ਕਿਉਂ ਨਹੀਂ ਲਿਖਣਾ? ਸਾਨੂੰ ਪਤਾ ਲੱਗੇ ਵੀ ਕਿਉਂ ਨਹੀਂ ਲਿਖਣਾ। ਦਾਣੀ ਦੇ ਘਰ ਜਦੋਂ ਅਸੀਂ ਜਾ ਕੇ ਦੇਖਿਆ, ਜਿਹੜੇ ਇੱਥੇ ਦੇ ਏਐਸਆਈ ਆ, ਉਹਨਾਂ ਨੇ ਵੀ ਸਾਨੂੰ ਦਬਕੇ ਮਾਰੇ, ਕਹਿੰਦੇ ਤੁਸੀਂ ਇੱਥੇ ਕਿਉਂ ਆਏ ਆ, ਇਦਾਂ ਕਿਉਂ ਕਰਦੇ ਆ? ਉਹਨਾਂ ਨੂੰ ਕਹਿੰਦੇ ਆ, ਇਹਨਾਂ ਦੇ ਨਾਲ ਜਿਹੜਾ ਏਐਸਆਈ ਅਵਤਾਰ ਸਿੰਘ ਆ, ਉਹ ਉਹਦੀ ਘਰ ਵਾਲੀ ਦੇ, ਉਹਦੀ ਮੰਮੀ ਦੇ ਜਾ ਕੇ ਕੰਨ 'ਚ ਕਹਿੰਦਾ, ਫੂਕ ਮਾਰਦਾ ਕੰਨ 'ਚ, ਤੇ ਚੌਂਕੀ ਦੇ ਵਿੱਚ ਸਾਡੇ ਸਾਹਮਣੇ ਇਹ ਗੱਲ ਕਹਿੰਦਾ ਵੀ ਤੂੰ ਟੈਨਸ਼ਨ ਨਾ ਲੈ, ਤੇਰਾ ਮੁੰਡਾ ਕਿਤੇ ਨਹੀਂ ਜਾਂਦਾ। ਸਾਡੇ ਸਾਹਮਣੇ ਇਹ ਗੱਲ ਕਹਿੰਦਾ। ਸਾਡਾ ਮੁੰਡਾ ਗੁਆਚਾ ਆ, ਸਾਡੀ ਗੱਲ ਨਹੀਂ ਸੁਣਦੇ ਤੇ ਉਹਨਾਂ ਦੀਆਂ ਗੱਲਾਂ ਸੁਣਦੇ ਆ। ਸ਼ਰੇਆਮ ਚਿੱਟਾ ਵਿਕਦਾ ਧੁਲੇਤੇ ਦੇ ਵਿੱਚ। ਇਹ ਗੱਲ ਸੱਚ ਆ, ਸੱਚ ਆ। ਪਹਿਲਾਂ ਵੀ ਇੱਥੇ ਮੌਤ ਹੋਈ ਆ, ਹੁਣ ਇੱਕ ਮੌਤ ਫੇਰ ਹੋ ਗਿਆ। ਸਾਰੀ ਉਮਰ ਦਾ ਕਲੰਕ ਇਸ ਬੰਦੇ ਤੇ ਲੱਗ ਗਿਆ, ਸਾਰੀ ਉਮਰ ਦਾ। ਕਿਹਨਾਂ ਕਰਕੇ? ਇਹਨਾਂ ਕਰਕੇ, ਇਹਨਾਂ ਕਰਕੇ। ਸਾਨੂੰ ਰਾਤ ਦੇ 11 ਵਜੇ ਵੀ ਮੈਂ ਗਿਆ ਜਾ ਕੇ ਚੌਂਕੀ, ਸਾਰਾ ਕੁਝ ਲਿਖਾ ਕੇ ਆਇਆ। ਸਵੇਰ ਦੇ ਮੈਨੂੰ ਇਹ ਇੱਕ ਗੱਲ ਇੱਕੋ ਹੀ ਕਹੀ ਜਾਂਦੇ ਆ, ਕਦੀ ਛੱਪੜ ਦੇਖੋ, ਕਦੀ ਝਾੜੀਆਂ ਦੇਖੋ, ਕਦੀ ਇੱਧਰ ਦੇਖੋ, ਕਦੀ ਉੱਧਰ ਦੇਖੋ। ਜੇ ਅਸੀਂ ਦੇਖਣਾ ਆ ਤਾਂ ਫਿਰ ਇਹਨਾਂ ਨੇ ਕੀ ਕਰਨਾ ਆ? ਫਿਰ ਕੋਈ ਫਾਇਦਾ ਨਹੀਂ ਧੁਲੇਤੇ ਵਿੱਚ ਚੌਂਕੀ ਦਾ, ਕੋਈ ਵੀ ਫਾਇਦਾ ਨਹੀਂ ਹੈਗਾ, ਕੋਈ ਵੀ ਫਾਇਦਾ ਨਹੀਂ ਗਾ ਧੁਲੇਤੇ 'ਚ ਚੌਂਕੀ ਦਾ, ਜੇ ਸ਼ਰੇਆਮ ਚਿੱਟਾ ਹੀ ਵਿਕਣਾ ਆ ਤਾਂ। ਸ਼ਰੇਆਮ ਦੇਖ ਲਓ, ਮੁੰਡਾ ਮਰ ਗਿਆ, ਨਿਆਣੇ ਛੋਟੇ ਛੋਟੇ, ਦੋ ਉਹਦੀਆਂ ਗੁੱਡੀਆਂ, ਇੱਕ ਉਹਦਾ ਭਰਾ ਆ।
ਚੁੱਪ ਕਰ ਯਾਰ।
ਕੀ ਕਰਨਗੇ ਦੱਸੋ, ਕੀ ਕਰਨਗੇ? ਲੱਖ ਲਾਹਨਤਾਂ ਏਦਾਂ ਦੇ ਚੌਂਕੀ ਵਾਲਿਆਂ ਦੇ, ਲੱਖ ਲਾਹਨਤਾਂ ਆ।
ਮੁੰਡਾ ਵੀ ਅਸੀਂ ਲੱਭਿਆ।
ਲੱਖ ਲਾਹਨਤਾਂ ਆ। ਅੱਜ ਮੁੰਡਾ ਲੱਭਿਆ, ਅੱਜ ਸਾਨੂੰ ਕਹੀ ਜਾਂਦੇ ਦਾਣੀ ਤਾਂ ਕਿਤੇ ਦਵਾਈ ਲੈਣ ਗਿਆ। ਇੱਥੇ ਦੇ ਜਿਹੜੇ ਏਐਸਆਈ ਆ, ਉਹਦੇ ਬਿਆਨ ਉਹਨਾਂ ਦੇ ਘਰ ਦੇ ਮੂਹਰੇ ਇਹ ਹੋਏ, ਕਹਿੰਦੇ ਘਰਾਂ ਨੂੰ ਲੌਕ ਲੱਗਾ ਆ। ਅਵਤਾਰ ਸਿੰਘ ਏਐਸਆਈ ਨੇ ਦੱਸਿਆ, ਉਹਨਾਂ ਦੇ ਘਰ ਤਾਂ ਲੌਕ ਲੱਗਾ ਆ। ਜਦੋਂ ਅਸੀਂ ਫਿਲੌਰ ਗਏ, ਫਿਰ ਸਾਡੇ ਲੌਕ ਵੀ ਖੁੱਲ੍ਹ ਗਏ, ਫਿਰ ਮਿੰਟਾਂ ਦੇ ਵਿੱਚ ਦਾਣੀ ਵੀ ਲੱਭ ਪਿਆ। ਫੇਰ ਕਿੱਥੋਂ ਲੱਭ ਪਿਆ? ਹੁਣ ਸਾਡਾ ਬੰਦਾ ਵੀ ਲੱਭ ਪਿਆ, ਕਿੱਥੋਂ ਲੱਭ ਪਿਆ? ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿੱਥੋਂ ਲੱਭ ਪਿਆ। ਇਹ ਸਭ ਰਲੀ ਮਿਲੀ ਭਗਤ ਆ, ਰਲੀ ਮਿਲੀ, ਕਿਉਂਕਿ ਜਦੋਂ ਵੀ ਮਰਦਾ, ਗਰੀਬੇ ਮਰਦਾ ਹੈ, ਗਰੀਬੇ ਮਰਦਾ, ਚਿੱਟੇ ਵਾਲਾ ਕੋਈ ਨਹੀਂ ਮਰਦਾ। ਜਦੋਂ ਵੀ ਮਰਦਾ, ਚਿੱਟੇ ਵਾਲਾ ਕੋਈ ਨਹੀਂ ਮਰਦਾ। ਜਦੋਂ ਵੀ ਵੇਚਦਾ ਚਿੱਟਾ, ਇਹ ਲੋਕ ਵੇਚਦੇ ਆ। ਸ਼ਰੇਆਮ ਵਿਕਦਾ। ਜੇ ਸਰਕਾਰਾਂ ਚਿੱਟਾ ਵਿਕਾਉਂਦੀਆਂ ਤਾਂ ਸ਼ਰੇਆਮ ਵਿਕਦਾ ਆ, ਕਿਉਂਕਿ ਜਦੋਂ ਨਾਕਾ ਇਹਨਾਂ ਦਾ ਲੱਗਾ ਹੋਵੇ ਕਦੇ ਪੁਲਿਸ ਵਾਲਾ ਨਾ, ਮੁੰਡੇ ਕਦੀ ਇੱਧਰ ਦੀ ਮੋਟਰਸਾਈਕਲ ਲੈ ਕੇ ਜਾਂਦੇ, ਕਦੀ ਇੱਧਰ ਦੀ, ਕਿਉਂਕਿ ਡਰਦੇ ਆ ਇਹਨਾਂ ਤੋਂ। ਪਰ ਚਿੱਟਾ ਸ਼ਰੇਆਮ ਵਿਕਦਾ। ਅੱਡੇ 'ਚ 2-2 ਘੰਟੇ ਨਾਕਾ ਲੱਗਦਾ, 2-2 ਘੰਟੇ। ਤਾਂ ਇਹਨਾਂ ਦੇ ਕੋਲ ਕੋਈ ਪੁਲਿਸ ਵਾਲਿਆਂ ਦੇ ਕੋਲ ਇਹ ਕੋਈ ਵੀ ਚਿੱਟੇ ਵਾਲਾ ਨਹੀਂ ਫੜ ਹੁੰਦਾ, ਜਦ ਕਿ ਇਹਨਾਂ ਨੂੰ ਪਤਾ ਕੌਣ ਕੌਣ ਚਿੱਟਾ ਵੇਚਦਾ। ਇਹਨਾਂ ਨੂੰ ਪਤਾ ਹੈ ਇਸ ਗੱਲ ਦਾ ਵੀ ਕੌਣ ਕੌਣ ਵੇਚਦਾ। ਜ਼ਿਆਦਾ ਨੋਟ ਜਾਂਦੇ ਆ, ਇਹ ਸਾਰਾ ਕੁਝ ਭੁੱਲ ਜਾਂਦੇ, ਅੱਖਾਂ ਵੀ ਬੰਦ ਹੋ ਜਾਂਦੀਆਂ ਜਦੋਂ ਨੋਟ ਜਾਂਦੇ ਆ। ਇੰਨੀ ਗੱਲ ਕਹਿਣਾ ਚਾਹੁੰਦਾ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਪਰ ਜੋ ਹੋਇਆ ਉਹ ਇਹਨਾਂ ਕਰਕੇ ਹੋਇਆ ਜੋ ਹੋਇਆ। ਅਸੀਂ ਤਾਂ ਇਹ ਗੱਲ ਕਹਾਂਗੇ ਵੀ ਇਦਾਂ ਦੇ ਵਾਲੇ ਜਿਹੜੀਆਂ ਚੌਂਕੀਆਂ ਪਿੰਡਾਂ ਦੇ ਵਿੱਚ ਬਿਲਕੁਲ ਬੰਦ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ, ਕਿਉਂਕਿ ਜਦੋਂ ਇਹਨਾਂ ਨੇ ਕੁਝ ਕਰਨਾ ਹੀ ਨਹੀਂ, ਫਿਰ ਫਾਇਦਾ ਕੀ ਆ? ਬਾਹਰ ਲਿਖਿਆ ਪੁਲਿਸ ਚੌਂਕੀ, ਕੀ ਪੁਲਿਸ ਚੌਂਕੀ ਆ? ਦੱਸੋ ਕੀ ਕੀਤਾ ਇਹਨਾਂ ਨੇ? ਕੱਲ ਰਾਤ ਪੂਰੀ ਰਾਤ ਦਾ ਦੱਸੋ ਮੁੰਡਾ ਇੱਥੇ ਪਿਆ ਆ ਪੂਰੀ ਰਾਤ, ਅੱਜ ਪੂਰਾ ਦਿਨ ਨਿਕਲ ਗਿਆ। ਧੁਲੇਤੇ ਦੇ ਵਿੱਚੋਂ ਹੀ ਬੰਦਾ ਨਹੀਂ ਲੱਭਿਆ ਇਹਨਾਂ ਨੂੰ, ਦੱਸ, ਧੁਲੇਤੇ ਦੇ ਵਿੱਚੋਂ ਨਹੀਂ ਲੱਭਿਆ। ਬਹੁਤ ਸ਼ਰਮ ਵਾਲੀ ਗੱਲ ਆ। ਐਦਾਂ ਵੀ ਫਿਰ ਗਾਂਹ ਅੱਗੇ ਹੋਰ ਹੋਣੇ ਆ, ਐਦਾਂ ਹੀ ਹੋਣੇ ਆ ਗਾਂਹ। ਜਿੰਨਾ ਚਿਰ ਧੁਲੇਤੇ ਦੇ ਵਿੱਚ ਅੱਡਾ ਆ ਨਾ, ਅੱਡੇ ਦੇ ਵਿੱਚ ਚਿੱਟਾ ਵਿਕਣਾ, ਇਹ ਇਦਾਂ ਹੀ ਚੱਲਣਾ ਆ। ਜਿੰਨਾ ਚਿਰ ਧੁਲੇਤੇ ਦੇ ਵਿੱਚ ਚੌਂਕੀ ਆ, ਇਦਾਂ ਹੀ ਚੱਲਣੀ ਆ, ਕਿਉਂਕਿ ਇੱਥੇ ਕੋਈ ਧੁਲੇਤੇ ਦੇ ਵਿੱਚ ਚਿੱਟਾ ਨਹੀਂ ਵੇਚੂਗਾ। ਜੇ ਕੋਈ ਇਮਾਨਦਾਰ ਪੁਲਿਸ ਵਾਲਾ ਹੋਵੇ ਨਾ, ਫਿਰ ਧੁਲੇਤੇ 'ਚ ਕੋਈ ਚਿੱਟਾ ਨਹੀਂ ਵੇਚੂਗਾ। ਪਰ ਇੱਥੇ ਇਮਾਨਦਾਰੀ ਹੈ ਨਹੀਂ। ਮਰ ਗਏ ਜ਼ਮੀਰ, ਮਰ ਗਏ ਲੋਕਾਂ ਦੇ, ਮਰ ਗਏ ਜ਼ਮੀਰ ਬਸ, ਬਸ ਮਰ ਗਏ ਜ਼ਮੀਰ ਬਸ।
ਸਾਡੇ ਪੁੱਤ ਇੱਦਾਂ ਹੀ ਮਰਦੇ।
ਹਾਂਜੀ ਮੈਡਮ, ਦੱਸਿਓ ਇੱਕ ਜਿਹੜਾ ਧੁਲੇਤੇ ਦੇ ਵਿੱਚ ਬੋਡੀ ਮਿਲੀ ਹੈਗੀ, ਕੀ ਮਾਮਲਾ ਜੀ ਸਾਰਾ?
ਇਹ ਸਾਨੂੰ ਮਿਸਿੰਗ ਦੀ ਰਿਪੋਰਟ ਜਿਹੜੀ ਸੀ ਥਾਣੇ ਆਈ ਸੀਗੀ ਵੀ ਦਿਨੇਸ਼ ਕੁਮਾਰ ਦਾ ਨਾਮ ਦਾ ਲੜਕਾ ਜਿਹੜਾ ਆ, ਇਹ ਨੂਰ ਮਹਿਲ ਦਾ ਰਹਿਣ ਵਾਲਾ, ਇਹ ਮਿਸ ਆ। ਤੇ ਉਸ ਤੋਂ ਬਾਅਦ ਹੀ ਸਾਡੀਆਂ ਜਿਹੜੀਆਂ ਟੀਮਾਂ ਸੀਗੀਆਂ, ਉਸ ਤੋਂ ਇਹਨੂੰ ਸਰਚ ਕਰਨ ਤੇ ਲੱਗ ਗਈਆਂ, ਪਰਿਵਾਰ ਦੇ ਨਾਲ ਸਰਚ ਕੀਤੀ ਗਈ ਤੇ ਇਸ ਤੋਂ ਬਾਅਦ ਸਾਨੂੰ ਈਵਨਿੰਗ ਦੇ ਵਿੱਚ ਪਤਾ ਚੱਲਿਆ ਵੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਸਾਨੂੰ ਮਿਲੀ ਆ। ਅਸੀਂ ਮੌਕੇ ਤੇ ਪਹੁੰਚ ਗਏ ਹਾਂ। ਅਸੀਂ FSL ਟੀਮਾਂ ਨੂੰ ਵੀ ਇੱਥੇ ਬੁਲਾਇਆ ਹੋਇਆ, ਉਹ ਟੀਮ ਵੀ ਆ ਰਹੀ ਹੈ। ਬਾਡੀ ਤੇ ਜੋ ਸੱਟ ਦਾ ਨਿਸ਼ਾਨ ਜਾਂ ਬਲੱਡ ਦਾ ਨਿਸ਼ਾਨ ਹੈਗਾ ਹੈ, ਉਹਨੂੰ ਪ੍ਰੋਪਰਲੀ ਚੈੱਕ ਕਰਕੇ ਜੋ ਵੀ ਧਾਰਾ ਬਣਦੀ ਹੈ, ਉਹਦੇ ਅਕੋਰਡਿੰਗ ਅਸੀਂ ਪਰਚਾ ਦਰਜ ਕਰਾਂਗੇ।
ਸੱਟ ਚੋਟ ਹੈ ਜਾਂ ਓਵਰਡੋਜ਼ ਹੈ ਜੀ? ਕੁਛ ਇਦਾਂ ਵੀ ਜਿੱਦਾਂ ਪਿੰਡ ਵਾਲੇ ਕਹਿ ਰਹੇ ਕਿ ਓਵਰਡੋਜ਼ ਹੈ ਸ਼ਾਇਦ, ਕਿਸੇ ਜੋ ਨਸ਼ਾ ਵਗੈਰਾ ਵੇਚਦੇ ਆ ਉਹਦੇ ਮਗਰ ਬੈਠਾ ਦੇਖਿਆ ਗਿਆ, ਕੋਈ CCTV ਸਾਹਮਣੇ ਆਈ ਹੈ?
CCTV footage ਅਸੀਂ ਚੈੱਕ ਕਰ ਰਹੇ ਹਾਂ ਜੇ ਫਿਲਹਾਲ, ਤੇ ਇਨੀਸ਼ੀਅਲ ਸਟੇਜ ਤੇ ਤਾਂ ਫਿਲਹਾਲ ਸਾਨੂੰ ਲੱਗ ਰਿਹਾ ਵੀ ਜਿਵੇਂ ਬਾਡੀ ਦੇ ਉੱਤੇ ਬਲੱਡ ਆ, ਤਾਂ ਇਹ ਸਾਨੂੰ ਸੱਟ ਚੋਟ ਦਾ ਹੀ ਲੱਗ ਰਿਹਾ, ਕੋਈ ਖਦਸ਼ਾ ਹੈ। ਬਾਕੀ ਬਾਡੀ ਚੈੱਕ ਕਰਾ ਕੇ ਫੋਰੈਂਸਿਕ ਟੀਮ ਜਾਂ ਮੈਡੀਕਲ ਤੋਂ ਸਾਰਾ ਕਲੀਅਰ ਹੋ ਜਾਊਗਾ।
FIR ਬਾਈ ਨੇਮ ਹੋ ਰਹੀ ਹੈ ਜੀ ਦੋਸ਼ੀ ਦੇ
ਜਿਵੇਂ ਕੰਪਲੇਨੈਂਟ ਸਾਨੂੰ ਪਰਚਾ ਦਰਜ ਕਰਨ ਵਾਸਤੇ ਜੋ ਬਿਆਨ ਦਿੰਦੇ ਆ, ਅਕੋਰਡਿੰਗਲੀ ਆਪਾਂ ਉਸ ਤਰੀਕੇ ਨਾਲ ਕਾਰਵਾਈ ਕਰਾਂਗੇ।
ਜਿਵੇਂ ਉਹ ਪਿੰਡ ਵਾਲੇ ਕਹਿ ਰਹੇ ਕਿ ਇਹਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਪਿੰਡ ਦੇ ਵਿੱਚ, ਲਾਈਨਾਂ ਨਹੀਂ ਟੁੱਟਦੀਆਂ ਹੈਗੀਆਂ।
ਜੀ।
ਉਹਦੇ ਖਿਲਾਫ ਵੀ ਪ੍ਰੋਟੈਸਟ ਹੋਇਆ, ਤੁਹਾਡੇ ਸਾਹਮਣੇ ਹੋਇਆ ਜੀ। ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਦੇਖੋ, ਜਿਵੇਂ ਜਿਵੇਂ ਵੀ ਸਾਨੂੰ ਇਨਫੋਰਮੇਸ਼ਨਸ ਮਿਲਦੀਆਂ ਰਹੀਆਂ, ਅਸੀਂ ਆਪਣੇ ਪਰਚੇ ਦਰਜ ਕਰਦੇ ਰਹੇ ਹਾਂ, ਅਸੀਂ ਕਲੰਦਰੇ ਵੀ ਦਿੰਦੇ ਰਹੇ ਹਾਂ।
ਤੇ ਜਿਵੇਂ ਜਿਵੇਂ ਸਾਨੂੰ ਅੱਗੇ ਵੀ ਕੋਈ ਵੀ ਇਨਫੋਰਮੇਸ਼ਨ ਮਿਲੂਗੀ ਜਾਂ ਕੋਈ ਵੀ ਕਿਸੇ ਤਰੀਕੇ ਦੀ ਸਾਨੂੰ ਲੋਕ ਆਣ ਕੇ ਸ਼ਿਕਾਇਤ ਕਰਨਗੇ, ਤਾਂ ਅਸੀਂ ਜ਼ਰੂਰ ਉਹਦੇ ਤੇ ਬਣਦੀ ਕਾਰਵਾਈ ਕਰਾਂਗੇ ਕਾਨੂੰਨੀ।
ਬੋਡੀ ਦੇ ਕੋਲ ਵੀ ਕੋਈ ਮਿਲਿਆ ਜੀ, ਕੋਈ ਸਿਰਿੰਜ ਵਗੈਰਾ, ਕੋਈ ਨਸ਼ੇ ਦਾ ਕੋਈ ਇੱਦਾਂ ਦਾ?
ਨਹੀਂ ਜੀ ਨਹੀਂ, ਬਾਡੀ ਪ੍ਰੋਪਰਲੀ ਅਸੀਂ ਚੈੱਕ ਕਰ ਲਈ ਹੈ, ਕੋਈ ਸਰਿੰਜ ਨਹੀਂ ਮਿਲੀ ਸਾਨੂੰ ਮੌਕੇ ਤੇ।
ਸੱਟ ਚੋਟ ਦੇ ਨਿਸ਼ਾਨ ਹੈਗੇ ਜੀ ਕੋਈ?
ਇਨੀਸ਼ੀਅਲੀ ਦੇਖੋ, ਬਲੱਡ ਕਾਫੀ ਹੈਗਾ ਹੈ ਬਾਡੀ ਦੇ ਉੱਤੇ, ਤਾਂ ਅਸੀਂ ਉਹੀ ਦੇਖ ਰਹੇ ਹਾਂ। ਸੱਟ ਦਾ ਨਿਸ਼ਾਨ ਫਿਲਹਾਲ ਸਾਨੂੰ ਨਜ਼ਰ ਤਾਂ ਨਹੀਂ ਆ ਰਿਹਾ, ਪਰ ਬਾਡੀ ਤੇ ਬਲੱਡ ਹੈਗਾ। ਟੀਮ ਆਊਗੀ ਪ੍ਰੋਪਰਲੀ, ਉਹ ਉਹਨਾਂ ਦੇ ਹੈਲਪ ਦੇ ਨਾਲ ਅਸੀਂ ਇਹਨੂੰ ਚੈੱਕ ਕਰ ਲਾਂਗੇ।
Thank you.
Thank you.